ਸੱਚਾ ਸੌਦਾ ਕਰਨ ਦੀ ਬਜਾਏ ਬਾਬਾ ਨਾਨਕ ਜਦੋਂ ਬਿਜ਼ਨਸ ਕਰ ਲੈਂਦਾ ਤੇ ਕਿਆ ਬਾਬਾ ਨਾਨਕ ਗੁਰੂ ਨਾਨਕ ਦੇਵ ਹੋਣਾ ਸੀ? ਆਪਾਂ ਜਦੋਂ ਖੇਤੀ ਕਹਿੰਦੇ ਤਾਂ ਨਾਰਮਲੀ ਖੇਤੀ ਦਾ ਮਤਲਬ ਹੋ ਜਾਂਦਾ ਹੈ ਟਰੈਕਟਰ, ਕੰਬਾਈਨ, ਕੀੜੇ ਮਾਰ ਜ਼ਹਿਰ, ਮੰਡੀਕਰਨ, ਉਹਨਾਂ ਚੀਜ਼ਾਂ 'ਚ ਹੀ ਰਹਿ ਜਾਂਦੇ ਹਾਂ। ਉਹਦੇ ਇੱਕ ਆਪਣੀ ਇੰਪੋਰਟੈਂਸ ਹੈ, ਉਹ ਗੱਲਾਂ ਕਿਤੇ ਹੈਗੀਆਂ ਨੇ, ਪਰ ਖੇਤੀ ਦਾ ਮੁੱਢਲਾ ਮਤਲਬ ਹੈਗਾ, ਖੇਤੀ ਦਾ ਮਤਲਬ ਖੁਰਾਕ।
ਅੱਜ ਕੱਲ੍ਹ ਜਿੱਥੇ ਵੀ ਜਾਂਦੇ ਆ ਜੀ, ਭਾਵੇਂ ਕਿਸੇ ਸਟੇਟ ਹਾਈਵੇ ਤੇ ਚੱਲ ਜਾਓ, ਨੈਸ਼ਨਲ ਹਾਈਵੇ ਤੇ, ਦੋਵੇਂ ਪਾਸੇ ਰੁੱਖ ਲੱਗੇ ਹੁੰਦੇ ਸੀਗੇ, ਸਾਰੇ ਮੱਚੇ ਪਏ ਆ ਜੀ। ਪਬਲਿਕ ਆਪਦਾ ਰੋਲ ਕਿਉਂ ਨਹੀਂ, ਖਾਸ ਕਰਕੇ ਕਿਸਾਨ ਕਿਉਂ ਨਹੀਂ ਉਸ ਤਰੀਕੇ ਨੂੰ ਸਮਝ ਪਾ ਰਹੇ? ਹੁਣ ਇਸ ਸੀਜ਼ਨ ਖਾਸ ਕਰਕੇ ਇਹਨਾਂ ਦਿਨਾਂ 'ਚ ਇੰਨੀਆਂ ਜ਼ਿਆਦਾ ਅੱਗਾਂ ਕਿਉਂ ਲੱਗ ਰਹੀਆਂ ਨੇ, ਉਹ ਵੀ ਕਣਕ ਦੀ ਨਾੜ ਨੂੰ?
ਲੋਕੀ ਮੈਨੂੰ ਕਹਿੰਦੇ ਨੇ ਕਿ ਨਹੀਂ, ਤੁਸੀਂ ਤਾਂ ਭਾਵੁਕ ਹੋ ਕੇ ਗੱਲ ਕਰਦੇ ਹੋ, ਸਮਾਜ ਪਿੱਛੇ ਨਹੀਂ ਮੁੜਦਾ, ਅੱਗੇ ਵੱਧਦਾ। ਉਹ ਭਾਈ ਅੱਗੇ ਲੀਨੀਅਰ ਨਹੀਂ ਹੁੰਦਾ, ਉਹ ਕਦੇ ਗੋਲ ਗੋਲ ਵੀ ਘੁੰਮਦਾ ਹੁੰਦਾ, ਧਰਤੀ ਗੋਲ ਹੀ ਮੰਨ ਕੇ ਚਲੋ। ਅਸੀਂ ਜਿਸ ਮੁੱਦੇ ਤੇ ਗੱਲ ਕਰ ਰਹੇ ਹਾਂ, ਖੇਤੀ ਦੀ, ਖੁਰਾਕ ਦੀ, ਸਿਹਤ ਦੀ, ਵਾਤਾਵਰਣ ਦੀ, ਇਹ ਵੱਡਾ ਇੱਕ ਸਿਵਲਾਈਜੇਸ਼ਨਲ ਕ੍ਰਾਈਸਿਸ ਹੈ, ਇਹ ਸਭਿਅਤਾ ਮੂਲਕ ਸੰਕਟ ਹੈ। ਹਿੰਦੁਸਤਾਨ ਆਪਣਾ ਸਰੋਂ, ਅਲਸੀ, ਤਿਲ, ਨਾਰੀਅਲ, ਮੂੰਗਫਲੀ, ਸਾਡੇ ਕੋਲ ਆਪਣੇ ਇੰਨੇ ਵਧੀਆ ਤਿਲ ਨੇ। ਪਾਮ ਆਇਲ ਤਾਂ ਦੁਨੀਆ ਦਾ ਸਭ ਤੋਂ ਨਿਖੱਦ ਤੇਲ ਹੈ। ਇਹ ਵਾਕਈ ਬੜੀ ਬਦਕਿਸਮਤੀ ਹੈ ਕਿ ਐਤਕੀ ਕਣਕ ਦੀ ਨਾੜ ਨੂੰ ਜਿਹੜੀ ਹੈਗੀ ਹੈ ਇੰਨੀ ਅੱਗ ਲੱਗੀ, ਇੰਨੀ ਅੱਗ ਲੱਗੀ, ਮੈਂ ਪਹਿਲੀ ਵਾਰੀ ਕਈ ਲੋਕਾਂ ਦੀ ਜ਼ਿੰਦਗੀਆਂ, ਮਤਲਬ ਕਈ ਲੋਕਾਂ ਦੀ ਮੌਤ ਹੋਈ ਹੈ। ਜਿਹੜੇ ਕਿਸਾਨ ਨੂੰ ਸਨਮਾਨਿਤ ਕਰਦੇ ਰਹੇ ਅੱਜ ਤੋਂ ਚਾਲੀ ਸਾਲ ਪਹਿਲੇ, ਮੁੱਛ ਤੇ ਮਰੋੜਾ ਦਿੰਦਾ ਹੋਇਆ ਜਾਂ ਟਰੈਕਟਰ ਤੇ ਬੈਠਾ ਸੀ, ਤੇ ਜਿਹਨੇ ਝਾੜ ਵੱਧ ਲਿੱਤਾ, ਜਿਹਨੇ ਪੈਸੇ ਵੱਧ ਕਮਾਏ ਹੈ, ਉਹਨੂੰ ਅਸੀਂ ਪ੍ਰਧਾਨ ਮੰਤਰੀ ਦੇ ਨਾਲ ਬਿਠਾਉਂਦੇ ਸੀ ਤੇ ਮੁੱਖ ਮੰਤਰੀ ਨਾਲ ਬਿਠਾਉਂਦੇ ਸੀ।
ਝਾੜ ਵੱਧ।
ਇਹ ਸਿਵਲਾਈਜੇਸ਼ਨਲ ਕ੍ਰਾਈਸਿਸ ਹੈ, ਸਭਿਅਤਾ ਦਾ ਸੰਕਟ ਹੈ, ਔਰ ਪੰਜਾਬੀ ਸਭਿਅਤਾ ਇੱਕ ਮਰਦੀ ਹੋਈ ਸਭਿਅਤਾ ਬਣ ਗਿਆ, ਇਹ ਸਾਨੂੰ ਸੋਚਣਾ ਪਏਗਾ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਖੇਤੀ ਪ੍ਰਧਾਨ ਸੂਬਾ ਤੇ ਬੜਾ ਜ਼ਰੂਰੀ ਹੋ ਜਾਂਦਾ ਹੈ ਕਿ ਇੱਥੋਂ ਦੀ ਖੇਤੀ ਬਾਰੇ ਗੱਲ ਕਰੀ ਜਾਵੇ। ਇਸ ਤੋਂ ਇਲਾਵਾ environment ਦਾ ਮੁੱਦਾ ਵੀ ਪੰਜਾਬ ਵਿੱਚ ਹੀ ਨਹੀਂ, ਦੇਸ਼ ਵਿੱਚ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਜਿਹੜਾ ਵਾਤਾਵਰਨ 'ਚ ਬਦਲਾਅ ਹੋ ਰਿਹਾ, ਲਗਾਤਾਰ ਮੌਸਮ ਤਬਦੀਲ ਹੋ ਰਿਹਾ, ਕਦੇ ਬਹੁਤ ਜ਼ਿਆਦਾ ਠੰਡ ਪੈ ਜਾਂਦੀ ਆ, ਇਸ ਵਾਰ ਅਨੁਮਾਨ ਆ ਕਿ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ। ਤਾਂ ਇਹ ਕਿਉਂ ਹੋ ਰਿਹਾ? ਤਾਂ ਇਸ ਤੇ ਵੱਖ-ਵੱਖ ਸੰਗਠਨ ਕੰਮ ਕਰਦੇ ਨੇ। ਇਹਨਾਂ ਸੰਗਠਨਾਂ ਵਿੱਚੋਂ ਇੱਕ ਸੰਗਠਨ ਹੈ kheti virasat mission, ਜਿਹੜਾ ਕਿ ਕਿਸਾਨਾਂ ਨੂੰ ਜਾਗਰੂਕ ਕਰ ਰਿਹਾ, ਵੱਖ-ਵੱਖ ਪ੍ਰੋਗਰਾਮ ਕਰ ਰਿਹਾ। ਅੱਜ ਵੀ ਬਹਾਵਲਪੁਰ ਪਿੰਡ 'ਚ ਬੈਠੇ ਹਾਂ, ਜਿੱਥੇ ਕਿ ਸਾਡੇ ਨਾਲ ਨੇ kheti virasat mission ਦੇ ਜਿਹੜੇ ਮੁਖੀ ਨੇ umender dutt ਜੀ। ਲਗਾਤਾਰ ਲੰਮੇ ਸਮੇਂ ਤੋਂ environment ਦੇ ਮੁੱਦੇ ਤੇ, ਕੁਦਰਤੀ ਖੇਤੀ ਦੇ ਮੁੱਦੇ ਤੇ ਕੰਮ ਕਰ ਰਹੇ ਨੇ। ਅੱਜ ਬਹਾਵਲਪੁਰ ਵਿਖੇ ਇੱਕ ਇਹਨਾਂ ਨੇ ਪ੍ਰੋਗਰਾਮ ਕਰਿਆ, ਉਸ ਪ੍ਰੋਗਰਾਮ ਬਾਰੇ ਵੀ ਜਾਣਾਂਗੇ। ਉਸ ਤੋਂ ਇਲਾਵਾ environment ਦੇ ਮੁੱਦੇ ਕੀ ਨੇ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਰ, ਸਵਾਗਤ ਹੈ ਜੀ ਬਹੁਤ ਬਹੁਤ।
ਧੰਨਵਾਦ ਜੀ।
ਜੀ।
ਦੁਨੀਆ ਦੇ ਦਰਸ਼ਕਾਂ ਨੂੰ ਮੇਰਾ ਸਤਿ ਸ੍ਰੀ ਅਕਾਲ।
ਜੀ, ਅੱਜ ਆਪਾਂ ਪਹਿਲਾਂ ਇਸ ਪ੍ਰੋਗਰਾਮ ਬਾਰੇ ਗੱਲ ਕਰ ਲੈਂਦੇ ਹਾਂ ਜੀ। ਬਹਾਵਲਪੁਰ ਪਿੰਡ ਵਿੱਚ ਇੱਕ ਬੜੀ ਵਧੀਆ ਲੋਕੇਸ਼ਨ ਤੇ ਇੱਕ ਜਿਹੜਾ ਇੱਕ ਗੁਰਮੀਤ ਬਹਾਵਲਪੁਰ ਜੀ ਦੇ ਆਪਾਂ ਫਾਰਮ ਤੇ ਬੈਠੇ ਹਾਂ, ਆਰਗੈਨਿਕ ਖੇਤੀ ਉਹ ਵੀ ਕਰਦੇ ਨੇ ਤੇ ਬਹੁਤ ਸਾਰੇ ਕਿਸਾਨ ਅੱਜ ਇੱਥੇ ਆਏ ਸੀਗੇ। ਅੱਜ ਦਾ ਪ੍ਰੋਗਰਾਮ ਕਿੱਦਾਂ ਰਿਹਾ?
ਪ੍ਰੋਗਰਾਮ ਬਹੁਤ ਅੱਛਾ ਰਿਹਾ। ਉਹ ਲੋਕ ਆਏ ਜਿਹੜੇ ਇੱਕ ਖੇਤੀ ਦੇ ਮਾਡਲ 'ਚ ਤਬਦੀਲੀ ਚਾਹੁੰਦੇ ਨੇ, ਜਿਨ੍ਹਾਂ ਦੇ ਸਰੋਕਾਰ ਖੇਤੀ ਤੇ ਖੇਤੀ ਦੇ ਨਾਲ ਨਾਲ ਖੁਰਾਕ, ਸਿਹਤ ਤੇ ਵਾਤਾਵਰਣ ਹੈ। ਉਹ ਲੋਕ ਅੱਜ ਇਕੱਠੇ ਹੋਏ ਇੱਥੇ। ਆਪਾਂ ਜਦੋਂ ਖੇਤੀ ਕਹਿੰਦੇ ਤਾਂ ਨਾਰਮਲੀ ਖੇਤੀ ਦਾ ਮਤਲਬ ਹੋ ਜਾਂਦਾ ਹੈ ਟਰੈਕਟਰ, ਕੰਬਾਈਨ, ਕੀੜੇ ਮਾਰ ਜ਼ਹਿਰ, ਮੰਡੀਕਰਨ, ਉਹਨਾਂ ਚੀਜ਼ਾਂ 'ਚ ਹੀ ਰਹਿ ਜਾਂਦੇ ਆ। ਉਹਦੇ ਇੱਕ ਆਪਣੀ ਇੰਪੋਰਟੈਂਸ ਹੈ, ਉਹ ਗੱਲਾਂ ਕਿਤੇ ਹੈਗੀਆਂ ਨੇ, ਪਰ ਖੇਤੀ ਦਾ ਮੁੱਢਲਾ ਮਤਲਬ ਹੈਗਾ, ਖੇਤੀ ਦਾ ਮਤਲਬ ਖੁਰਾਕ, ਔਰ ਖੁਰਾਕ ਦਾ ਮਤਲਬ ਪੋਸ਼ਣ, ਜਿਹਨੂੰ ਆਪਾਂ ਨਿਊਟ੍ਰੀਸ਼ਨ ਕਹਿੰਦੇ ਆ, ਨਿਊਟ੍ਰੀਸ਼ਨ ਐਂਡ ਹੈਲਥ ਹੈਗੇ ਆ। ਉਹ ਸਭ ਚੀਜ਼ਾਂ ਟੁੱਟ ਫੁੱਟ ਗਈਆਂ। ਹੁਣ ਉਹਦੇ ਕਰਕੇ ਕੀ ਹੈਗਾ, ਜੇ ਸਾਡੀ ਜਿਹੜੀ ਖੇਤੀ ਹੈ ਉਹ ਖੇਤੀ ਐਸੀ ਹੋ ਗਈ ਹੈ ਕਿ ਅਸੀਂ ਬਾਜ਼ਾਰ ਵਾਸਤੇ ਖੇਤੀ ਉਗਾ ਰਹੇ ਹਾਂ। ਕਿਸਾਨ ਖੇਤੀ ਕਰਦਾ, ਫਸਲ ਉਗਾਉਂਦਾ ਔਰ ਜਾ ਕੇ ਮੰਡੀ 'ਚ ਸੁੱਟ ਆਉਂਦਾ, ਉਹਦਾ ਖੁਰਾਕ ਨਾਲ ਕੋਈ ਰਿਸ਼ਤਾ ਨਹੀਂ। ਕਿਸਾਨ ਮੰਡੀ 'ਚ ਫਸਲ ਵੇਚਦਾ। ਗੁਰਮੀਤ ਬਹਾਵਲਪੁਰ ਜਾਂ ਜੈ ਸਿੰਘ ਸਾਡੇ ਜਿਹੜੇ ਇੱਥੋਂ ਦੇ ਕਿਸਾਨ ਨੇ, ਇਹਨਾਂ ਵਰਗੇ ਕੁਝ ਇੱਕ ਦੋ ਪਰਸੈਂਟ ਲੋਕਾਂ ਨੂੰ ਛੱਡ ਦਿਓ ਤੇ ਬਾਕੀ ਨੜਿੰਨਵੇਂ ਪਰਸੈਂਟ ਦੇ ਕਿਸਾਨ ਹੈ ਉਹ ਬਾਜ਼ਾਰ 'ਚ ਸਬਜ਼ੀ ਫਸਲ ਵੇਚਦਾ ਔਰ ਘਰ ਦੀ ਖੁਰਾਕ ਬਾਜ਼ਾਰ 'ਚੋਂ ਖਰੀਦ ਕੇ ਲੈ ਕੇ ਆਉਂਦਾ। ਉਹਦੀ ਖੇਤ 'ਚ ਉਹਦੀ ਖੁਰਾਕ ਨਹੀਂ ਹੈਗੀ। ਬਹੁਤ ਘੱਟ ਕਿਸਾਨ ਹੋਣਗੇ ਜਿਹੜੇ ਆਪਣੀ ਲੋੜ ਦੀ ਸਬਜ਼ੀ ਪੂਰੇ ਸਾਲ ਦੀ ਆਪ ਲਗਾਉਂਦੇ ਹੋਣਗੇ। ਬੱਚਿਆਂ ਨੂੰ ਖਵਾਉਣ ਵਾਸਤੇ ਫਲ, ਕੋਈ ਦਾਲਾਂ, ਕੁਝ ਅਨਾਜ, ਕੁਝ ਤੇਲ, ਤਿਲਹਨ, ਦਲਹਨ ਇਹ ਆਪ ਲਗਾਉਂਦੇ ਹੋਣਗੇ। ਬਹੁਤ ਘੱਟ ਕਿਸਾਨ ਨੇ। ਜਿਹੜੀ ਮੋਨੋਕਲਚਰ ਦੀ ਖੇਤੀ ਹੈ ਪੰਜਾਬ 'ਚ, ਕਣਕ ਤੇ ਝੋਨਾ, ਕਣਕ ਤੇ ਝੋਨਾ, ਬਸ ਉਹੀ ਹੋ ਰਹਿ ਗਈ ਹੈ। ਔਰ ਅਸੀਂ ਇਹ ਜਿਹੜਾ ਵੰਨ ਸੁਵੰਨਤਾ ਦਾ ਦਿਹਾੜਾ ਅੱਜ ਮਨਾਇਆ, Punjab State Council of Science and Technology ਅਤੇ ਪੰਜਾਬ ਬਾਇਓਡਾਇਵਰਸਿਟੀ ਬੋਰਡ ਔਰ ਨੈਸ਼ਨਲ ਬਾਇਓਡਾਇਵਰਸਿਟੀ ਅਥਾਰਟੀ, ਉਹਨਾਂ ਦੇ ਸਹਿਯੋਗ ਨਾਲ ਅਸੀਂ ਇਹ ਲੋਕਾਂ ਤੱਕ ਜਾ ਰਹੇ ਹਾਂ ਕਿ ਬਈ ਖੇਤੀ ਦੇ ਵਿੱਚ ਵੰਨ ਸੁਵੰਨਤਾ ਲੈ ਕੇ ਆਓ। ਖੇਤੀ ਵਿੱਚ ਵੰਨ ਸੁਵੰਨਤਾ ਆਂਦੀ ਆਏਗੀ ਤਾਂ ਖੁਰਾਕ ਵਿੱਚ ਆਏਗੀ ਔਰ ਉਹ ਤੁਹਾਡੀ ਸਿਹਤ ਬਚਾਏਗੀ।
ਜੀ ਜੀ। ਅੱਜ ਜਦੋਂ ਆਪਾਂ ਦੇਖ ਰਹੇ ਹਾਂ ਜੀ ਚੋਣਾਂ ਦਾ ਮਾਹੌਲ ਆ, environment ਦਾ ਮੁੱਦਾ, ਖੇਤੀ ਦਾ ਮੁੱਦਾ ਕਿੰਨਾ ਕੁ ਤੁਹਾਨੂੰ ਲੱਗਦਾ ਕਿ ਸੁਹਿਰਦਤਾ ਨਾਲ ਲੋਕ ਸਭਾ ਚੋਣਾਂ 'ਚ ਕੋਈ ਮੁੱਦਾ ਬਣਿਆ ਇਹ?
ਨਹੀਂ, ਕੋਈ ਮੁੱਦਾ ਨਹੀਂ ਬਣਿਆ। ਅਸਲ 'ਚ ਹਾਲਾਤ ਐ ਨੇ, ਕਿੰਨੇ ਵੀ ਸਾਡੇ ਮਿੱਤਰ ਹੋਣ, ਮੈਂ ਪਟਿਆਲੇ ਬੈਠਾ ਤੇ ਇਲੈਕਸ਼ਨ ਲੜਨ ਵਾਲੇ ਵੀ ਮੇਰੇ ਮਿੱਤਰ ਨੇ ਇੱਥੇ, ਪਰ ਨੈਰੇਟਿਵ ਜਿਹੜਾ ਹੈਗਾ environment ਦਾ ਕੋਈ ਇੱਕ ਬੰਦਾ ਨਹੀਂ ਸੈੱਟ ਕਰ ਸਕਦਾ। ਓਵਰਆਲ ਜਿਹੜਾ ਸਮਾਜ ਦਾ ਢਾਂਚਾ ਹੈਗਾ, ਤਾਣਾ ਬਾਣਾ ਜਿਹਨੂੰ ਕਹਿੰਦੇ ਆ, ਉਹ ਪੋਲਿਟਿਕਸ ਦਾ, ਉਹ ਗਵਰਨੈਂਸ ਦਾ ਔਰ ਸੋਸ਼ਲ ਸਟਰਕਚਰ, ਉਹ ਜਿਹੜਾ ਹੈਗਾ ਉਹ ਬਣ ਗਿਆ ਬੜੇ ਅਲੱਗ ਤਰ੍ਹਾਂ ਦਾ ਨਾਲ। ਉਹਦੇ ਅੰਦਰ ਜਿਹੜੀਆਂ ਕੰਸਟਰਕਟਿਵ ਗੱਲਾਂ ਨੇ, ਜਿਹੜੀਆਂ ਸਮਾਜ ਦੀ ਸਹੀ ਜ਼ਿੰਦਗੀ ਦੀ ਗੱਲਾਂ ਨੇ, ਉਹਨਾਂ ਲਈ ਗੁੰਜਾ ਜਗ੍ਹਾ ਨਹੀਂ ਰਹੀ। ਇਸ ਕਰਕੇ ਜਿਹੜਾ ਹੈਗਾ environment ਦਾ ਮੁੱਦਾ ਉਵੇਂ ਦਾ ਨਹੀਂ ਬਣਿਆ। ਪੈਰੀਫੇਰੀਅਲ ਰੈਫਰੈਂਸਸ ਹੈਗੇ ਨੇ, ਉਹਦੇ 'ਚ ਕਈ ਲੋਕ ਬੋਲਦੇ ਨੇ ਕਿ ਵਾਤਾਵਰਨ ਪਲੀਤ ਹੋ ਰਿਹਾ, ਉਹਦੇ ਬਾਰੇ ਗੱਲ ਕਰਾਂਗੇ, ਪਰ ਉਹਦੇ ਲਈ ਪੋਲਿਟਿਕਸ ਕੀ ਕਰਨੀ ਹੈ, ਉਹਦੇ ਤੇ ਸਰਕਾਰ ਦੀ ਨੀਤੀਆਂ ਕਿਵੇਂ ਦੀਆਂ ਹੋਣ, ਇਹਦੇ ਤੇ ਕਦੀ ਗੱਲ ਨਹੀਂ ਹੁੰਦੀ।
ਫਿਰ ਫਿਰ ਇਹਦੇ ਇਸ environment ਦੇ ਮੁੱਦੇ ਨੂੰ ਰਾਜਨੀਤੀ ਦੇ ਪਰਦੇ ਤੇ ਲੈ ਕੇ ਆਉਣ ਲਈ ਐਨਜੀਓਜ਼ ਆਪਣਾ ਰੋਲ ਅਦਾ ਕਰਨਗੀਆਂ, ਜਿਹੜੇ ਸੜਕਾਂ ਦੇ ਸੰਘਰਸ਼ ਆ ਉਹ ਰੋਲ ਅਦਾ ਕਰਨਗੇ, ਪਾਰਟੀਆਂ ਅਦਾ ਕਰਨਗੀਆਂ, ਤੁਹਾਨੂੰ ਕੀ ਲੱਗਦਾ ਕਿਹੜੇ ਕਿੰਨਾ ਦਾ ਵੱਧ ਰੋਲ ਰਹੇਗਾ?
ਨਹੀਂ, ਸਭ ਦਾ ਆਪਣਾ ਆਪਣਾ ਰੋਲ ਰਹੇਗਾ, ਸਭ ਦੇ ਰੋਲ ਰਹੇਗਾ, ਕਿਸੇ ਦਾ ਵੱਧ ਘੱਟ ਨੂੰ ਕਹਿਣ ਦਾ ਕੋਈ ਮਤਲਬ ਨਹੀਂ ਹੈਗਾ।
ਜਾਂ ਜਾਂ ਕਿਹੜੇ ਕਿਹੜੇ ਪਲੇਅਰ ਇਹ ਚ ਰੋਲ ਅਦਾ ਕਰ ਸਕਦੇ ਨੇ?
ਮੈਂ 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 ਦੱਸਾਂ, ਜਿਵੇਂ kheti virasat mission ਨੇ ਸ਼ੁਰੂ ਕੀਤਾ, ਅਸੀਂ ਪਹਿਲੀ ਵਾਰੀ ਪੈਸਟੀਸਾਈਡ ਬਿੱਲ, ਪੈਸਟੀਸਾਈਡ ਦੇ ਇਸ਼ੂਜ਼, ਜੈਨੇਟਿਕਲੀ ਮੋਡੀਫਾਈਡ ਸੀਡਸ ਦਾ ਮੁੱਦਾ, ਕ੍ਰੌਪਸ ਦਾ ਮੁੱਦਾ ਚੱਕਿਆ। ਤੇ ਜਿਹੜੀਆਂ ਕਿਸਾਨ ਜਥੇਬੰਦੀਆਂ ਦੀ ਇੱਕ ਤਾਲਮੇਲ ਕਮੇਟੀ ਸੀ, ਇਹ ਦੋ ਹਜ਼ਾਰ ਸੱਤ ਅੱਠ ਦੀ ਗੱਲ ਹੋਏਗੀ, ਔਰ ਉਹ ਜਿਹੜੀ ਤਾਲਮੇਲ ਕਮੇਟੀ ਸੀ ਉਹਦੇ ਚ ਤੇਰਾਂ ਕਿਸਾਨ ਜਥੇਬੰਦੀਆਂ ਸੀ। ਅਸੀਂ ਉਹਨਾਂ ਸਾਰਿਆਂ ਨੂੰ ਜਾ ਕੇ ਮਿਲੇ, ਘਰ ਘਰ ਜਾ ਕੇ ਮਿਲੇ, ਉਹਨਾਂ ਲੀਡਰਾਂ ਨੂੰ ਮਿਲੇ, ਲਿਟਰੇਚਰ ਦਿੱਤੇ। ਉਦੋਂ ਉਹਨਾਂ ਨੇ ਆਪਣੀ ਮੀਟਿੰਗਾਂ 'ਚ ਵਿਚਾਰ ਵੀ ਕੀਤੇ, ਉਹ ਸਾਡੀ ਮੀਟਿੰਗਾਂ 'ਚ ਵੀ ਆਏ ਔਰ ਅਸੀਂ ਸਾਂਝੀ ਪ੍ਰੈਸ ਕਾਨਫਰੰਸ ਵੀ ਕੀਤੀਆਂ। ਇਸ ਕਰਕੇ ਕਿਸਾਨ ਯੂਨੀਅਨ ਦਾ ਇੱਕ ਆਪਣਾ ਇੰਪੋਰਟੈਂਸ ਹੈਗੀ ਹੈ, ਉਹਨਾਂ ਦਾ ਇੱਕ ਆਪਣਾ ਰੋਲ ਹੈ। ਬਾਅਦ 'ਚ ਗੱਲ ਹੈਗੀ ਹੈ ਸਿਆਸਤਦਾਨ, ਪੋਲੀਟੀਸ਼ੀਅਨਸ। ਪੋਲੀਟੀਸ਼ੀਅਨਸ ਦਾ ਮੁਝੇ ਲੱਗਦਾ ਕਿ ਰੋਲ ਹੋ ਸਕਦਾ ਹੈ, ਪਰ ਅਨਫੋਰਚੂਨੇਟਲੀ ਪੋਲੀਟੀਸ਼ੀਅਨਸ ਨਾ ਬੜੀਆਂ ਛੋਟੀਆਂ ਚੀਜ਼ਾਂ 'ਚ ਫਸੇ ਹੋਏ ਨੇ। ਪੋਲੀਟੀਸ਼ੀਅਨਸ ਫਸੇ ਹੋਏ ਨੇ ਨਾਲੀਆਂ, ਗਲੀਆਂ, ਸੜਕਾਂ ਤੇ ਟ੍ਰਾਂਸਫਰ ਪੋਸਟਿੰਗ, ਥਾਣਾ ਕਚਹਿਰੀ। ਪੋਲੀਟੀਸ਼ੀਅਨ ਇੱਥੇ ਫਸੇ ਹੋਏ ਨੇ। ਉਹਦੇ ਕਰਕੇ ਪੋਲੀਟੀਸ਼ੀਅਨਸ ਦੇ ਕੋਲ ਤਾਂ ਵੱਡਾ ਸੋਚਣ ਦਾ ਮਾਦਾ ਵੀ ਨਹੀਂ ਹੈਗਾ। ਮੈਂ ਉਹਨੂੰ ਕਹਿਣ 'ਚ ਕੋਈ ਦਿੱਕਤ ਨਹੀਂ ਕਿ ਮੈਂ ਤਾਂ ਅੱਜ ਤੱਕ ਮਤਲਬ ਇੱਕ ਦੋ ਪਰਸੈਂਟ ਪੋਲੀਟੀਸ਼ੀਅਨ ਮੈਨੂੰ ਮਿਲੇ ਹੋਣਗੇ ਜਿਹੜੀ ਇਹਨਾਂ ਗੱਲਾਂ ਦੀ ਗੰਭੀਰਤਾ ਨੂੰ ਢੰਗ ਨਾਲ ਸਮਝਦੇ ਹੋਣਗੇ, ਸਮਝ ਦਿੰਦੇ ਹੋਣਗੇ। ਨਹੀਂ ਤਾਂ ਉਹ ਹਾਂਜੀ ਹਾਂਜੀ ਬਹੁਤ ਠੀਕ ਹੈ ਜੀ, ਸੱਤ ਵਚਨ ਜੀ, ਤੁਹਾਡਾ ਕਿਆ ਸਿਰ ਮੱਥੇ ਜੀ, ਇੰਝ ਹੱਥ ਜੋੜਦੇ ਆ, ਸਾਡੇ ਤੋਂ ਖਹਿੜਾ ਛੋੜਦੇ ਆ ਤੇ ਉਹ ਕੁਛ ਨਹੀਂ ਕਰਦੇ। ਉਹਨਾਂ ਨੂੰ ਕੋਈ ਇੰਟਰਸਟ ਵੀ ਨਹੀਂ ਹੈਗਾ ਚੀਜ਼ ਨੂੰ ਪੜ੍ਹਨ ਦਾ। ਔਰ ਆਖਰੀ ਗੱਲ ਆ ਗਈ ਸਾਡੇ ਵਰਗੀ ਐਨਜੀਓਜ਼। ਸਾਡੇ ਵਰਗੇ ਐਨਜੀਓ ਦਾ ਇੱਕ ਆਪਣਾ ਰੋਲ ਹੈਗਾ। ਅਸੀਂ ਜੋ ਚੇਤਨਾ ਫੈਲਾ ਰਹੇ ਹਾਂ, ਅਸੀਂ ਜੋ ਗੱਲਾਂ ਕਰਦੇ ਹਾਂ, ਅਸੀਂ ਸਰਕਾਰ ਨੂੰ ਵੀ ਘੇਰਦੇ ਹਾਂ, ਸਰਕਾਰ ਨਾਲ ਵੀ ਗੱਲ ਕਰਦੇ ਹਾਂ, ਸਰਕਾਰ ਦੇ ਵੀ ਅੱਡ ਅੱਡ ਤਬਕੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸ਼ਾਇਦ kheti virasat mission ਵਰਗੀ ਜਥੇਬੰਦੀ ਇਕੱਲੇ ਜਥੇਬੰਦੀ ਹੈ ਜਿਹਨੇ ਕੈਂਸਰ ਹਸਪਤਾਲਾਂ ਦੇ ਵਿੱਚ ਜਾਂ ਪੰਜਾਬ ਦੇ ਮੈਡੀਕਲ ਕਾਲਜਾਂ ਦੇ ਵਿੱਚ ਆਰਗੈਨਿਕ ਫਾਰਮਿੰਗ ਦੇ ਕੈਂਪ ਲਗਾਤੇ। ਕਦੇ ਤੁਸੀਂ ਸੋਚ ਨਹੀਂ ਸਕਦੇ ਸੀ, ਠੀਕ ਹੈ ਨਾ? ਅਸੀਂ ਉੱਥੇ ਕੀ ਅਸਰ ਹੋ ਰਿਹਾ ਪੈਸਟੀਸਾਈਡ ਦਾ, ਕੀ ਅਸਰ ਹੋ ਰਿਹਾ, ਅਸੀਂ ਉੱਥੇ ਜਿਹੜੀ ਹੈ ਉਹ ਗੱਲਬਾਤ ਰੱਖੀ ਔਰ ਉੱਥੇ ਇਕੱਠ ਕੀਤਾ, ਲੋਕਾਂ ਨੂੰ ਬੁਲਾਇਆ ਉੱਥੇ, ਔਰ ਉਹਦੇ ਕਰਕੇ ਜਿਹੜਾ ਹੈਗਾ ਮੈਂ ਕਹਾਂਗਾ ਕਿ ਡਾਕਟਰਾਂ ਦੀ ਵੀ ਚੇਤਨਾ ਆਈ। ਇੰਡੀਅਨ ਮੈਡੀਕਲ ਐਸੋਸੀਏਸ਼ਨ ਦੀ ਮੀਟਿੰਗਾਂ 'ਚ ਅਸੀਂ ਜਾ ਕੇ ਗੱਲਬਾਤ ਕੀਤੀ। ਤਾਂ ਕੇਵੀਐਮ ਦੀ ਇੱਕ ਆਪਣੀ ਭੂਮਿਕਾ ਹੈ। ਕਿਸਾਨ ਜਥੇਬੰਦੀਆਂ ਕੋਲ ਵੀ ਗਏ, ਆਮ ਲੋਕਾਂ ਕੋਲ ਵੀ ਗਏ, ਕਿਸਾਨਾਂ ਕੋਲ ਵੀ ਗਏ, ਜਿਹੜੇ ਖਰਪ ਖਪਤਕਾਰ ਨੇ, ਕੰਜ਼ਿਊਮਰ ਨੇ, ਅਲਟੀਮੇਟਲੀ ਜਿਨ੍ਹਾਂ ਨੇ ਜ਼ਹਿਰ ਵਾਲਾ ਖਾਣਾ ਜਾਂ ਜ਼ਹਿਰ ਮੁਕਤ ਖਾਣਾ, ਜਿਹਨਾਂ ਤੇ ਅਸਰ ਆਏਗਾ, ਉਹਨਾਂ ਨਾਲ ਉਹਨਾਂ ਕੋਲ ਵੀ ਗਏ। ਤਾਂ ਸਾਡੇ ਵਰਗੀ ਸੰਸਥਾਵਾਂ ਦੀ ਇੱਕ ਆਪਣੀ ਭੂਮਿਕਾ ਹੈਗੀ ਹੈ। ਔਰ ਆਖਰੀ ਗੱਲ ਹੁੰਦੀ ਹੈ ਆਮ ਪਬਲਿਕ, ਆਮ ਸਮਾਜ। ਮੈਂ ਸਭ ਤੋਂ ਵੱਡੀ ਭੂਮਿਕਾ ਚ ਆਮ ਸਮਾਜ ਦੀ ਰਹੇਗੀ।
ਪਬਲਿਕ ਦੀ ਭੂਮਿਕਾ ਦੀ ਆਪਾਂ ਗੱਲ ਕਰ ਲਈਏ, ਅੱਜ ਕੱਲ ਜਿੱਥੇ ਵੀ ਜਾਂਦੇ ਆ ਜੀ, ਭਾਵੇਂ ਕਿਸੇ ਸਟੇਟ ਹਾਈਵੇ ਤੇ ਚੱਲ ਜਾਓ, ਨੈਸ਼ਨਲ ਹਾਈਵੇ ਤੇ, ਦੋਵੇਂ ਪਾਸੇ ਰੁੱਖ ਲੱਗੇ ਹੁੰਦੇ ਸੀਗੇ, ਸਾਰੇ ਮੱਚੇ ਪਏ ਆ ਜੀ। ਪਬਲਿਕ ਆਪਦਾ ਰੋਲ ਕਿਉਂ ਨਹੀਂ, ਖਾਸ ਕਰਕੇ ਕਿਸਾਨ ਕਿਉਂ ਨਹੀਂ ਉਸ ਤਰੀਕੇ ਨੂੰ ਸਮਝ ਪਾ ਰਹੇ? ਹੁਣ ਇਸ ਸੀਜ਼ਨ ਖਾਸ ਕਰਕੇ ਇਹਨਾਂ ਦਿਨਾਂ 'ਚ ਇੰਨੀਆਂ ਜ਼ਿਆਦਾ ਅੱਗਾਂ ਕਿਉਂ ਲੱਗ ਰਹੀਆਂ ਨੇ, ਉਹ ਵੀ ਕਣਕ ਦੀ ਨਾੜ ਨੂੰ?
ਬੜੀ ਬਦਕਿਸਮਤੀ ਹੈ ਸਰ, ਤੁਹਾਡਾ ਸਵਾਲ ਬੜਾ ਸਟੀਕ ਹੈ। ਆ ਮੈਨੂੰ ਲੱਗਦਾ ਕਿ ਜਦੋਂ ਸਮ ਲੋਕਾਂ ਦੀ ਆਦਤ ਵਿਗਾੜਤੀ ਜਾਵੇ ਨਾ, ਲੋਕਾਂ ਦੀ ਜ਼ਿੰਦਗੀ ਦੇ ਵਿੱਚ ਕੁਝ ਪ੍ਰਾਥਮਿਕਤਾਵਾਂ ਹੁੰਦੀਆਂ ਨੇ, ਕੁਝ ਕਿਸੇ ਚੀਜ਼ ਦੀ ਅਹਿਮੀਅਤ ਹੁੰਦੀ ਹੈ, ਜਦੋਂ ਉਹਦੀ ਅਹਿਮੀਅਤ ਜਿਹੜੀ ਹੈਗੀ ਹੈ ਉਹ ਇਹਨਾਂ ਨੇ ਪੈਸੇ ਨੂੰ, ਨੌਕਰੀ ਨੂੰ ਬਣਾਤਾ ਹੋਵੇ। ਦੇਖੋ, ਪਿਛਲੇ ਦਸ ਬਾਰਾਂ ਸਾਲ 'ਚ ਐਜੂਕੇਸ਼ਨ ਸਿਸਟਮ ਕੀ ਕਰ ਰਿਹਾ? ਪਿਛਲੇ ਦਸ ਬਾਰਾਂ ਸਾਲ 'ਚ ਐਜੂਕੇਸ਼ਨ ਸਿਸਟਮ ਜਿਹੜਾ ਹੈਗਾ ਜੋ ਦੇ ਰਿਹਾ, ਉਹ ਕਾਲਜਾਂ ਤੇ ਯੂਨੀਵਰਸਿਟੀਆਂ ਦੇ ਵਿੱਚ ਕੀ ਆ ਰਿਹਾ, ਇੰਸਟੀਚਿਊਟਸ ਕੀ ਆ ਰਿਹਾ? ਤੁਹਾਡੀ ਪਲੇਸਮੈਂਟ,
ਕਿੱਤਾ ਮੁਖੀ ਕੋਰਸ,
ਕਿੱਤਾ ਮੁਖੀ ਕੋਲ ਪਲੇਸਮੈਂਟ, ਕਿੰਨੇ ਦਾ ਪੈਕੇਜ ਹੈ, ਠੀਕ ਹੈ ਨਾ, ਦਸ ਲੱਖ ਦਾ ਪੈਕੇਜ, ਵੀਹ ਲੱਖ ਦਾ, ਇੱਕ ਕਰੋੜ ਦਾ। ਜਦੋਂ ਤੁਹਾਡੀ ਸਕਸੈਸ, ਤੁਹਾਡੀ ਕਾਮਯਾਬੀ, ਤੁਹਾਡੀ ਸਫਲਤਾ ਵੱਧ ਪੈਸਾ ਕਮਾਣਾ ਹੀ ਹੈ, ਉਦੋਂ ਕਦਰਾਂ ਕੀਮਤਾਂ, ਵੈਲਿਊ ਸਿਸਟਮਸ, ਕਰੁਣਾ, ਦਇਆ, ਮਮਤਾ, ਆਪਣਾਪਨ, ਉਨਸ, ਸਰੋਕਾਰ, ਇਹਨੇ ਜਦੋਂ ਕੋਈ ਵੈਲਿਊ ਨਹੀਂ, ਇਹਨਾਂ ਦੀ ਗੱਲ ਕਰੋ ਤਾਂ ਪਾਗਲ ਉਹਨਾਂ ਲੋਕੀ ਵੱਟੇ ਮਾਰਦੇ, ਠੀਕ ਹੈ ਨਾ। ਬਾਬੇ ਨਾਨਕ ਨੇ ਜਿਵੇਂ ਉਹ ਉਦੋਂ ਜਿਹੜਾ ਹੈਗਾ ਸੱਚਾ ਸੌਦਾ ਕੀਤਾ, ਠੀਕ ਹੈ ਨਾ, ਔਰ ਜਦ ਸੱਚਾ ਸੌਦਾ ਬਾਬੇ ਨਾਨਕ ਨੇ ਕੀਤਾ, ਤੇ ਜੇ ਬਾਬਾ ਨਾਨਕ ਉਦੋਂ ਬਿਜ਼ਨਸ ਕਰ ਦਿੰਦਾ, ਸੱਚਾ ਸੌਦਾ ਕਰਨ ਦੀ ਬਜਾਏ ਬਾਬਾ ਨਾਨਕ ਜਦੋਂ ਬਿਜ਼ਨਸ ਕਰ ਲੈਂਦਾ, ਤੇ ਕਿਆ ਬਾਬਾ ਨਾਨਕ ਗੁਰੂ ਨਾਨਕ ਦੇਵ ਹੋਣਾ ਸੀ? ਕਿਆ ਅਸੀਂ ਉਹਨੂੰ ਫਿਰ ਸੱਚੇ ਪਾਤਸ਼ਾਹ ਕਹਿੰਦੇ?
ਇਤਿਹਾਸ ਕੁਛ ਹੋਰ,
ਪਰ ਇਤਿਹਾਸ ਕੁਛ ਹੋਰ ਹੁੰਦਾ। ਫਿਰ ਉਹ ਤਾਂ ਕਾਲੂ ਰਾਮ ਦਾ ਇੱਕ ਮੁੰਡਾ ਹੋਣਾ ਸੀ ਜਿਹਨੇ ਪੈਸੇ ਕਮਾ ਲਏ ਤਾਂ ਵੱਡਾ ਵਪਾਰੀ ਹੋ ਜਾਂਦਾ। ਇਹਦਾ ਮਤਲਬ ਉਦੋਂ ਹੁਣ ਕੀ ਹੈ? ਹੁਣ ਕੋਈ ਨਾਨਕ ਵਰਗੀ ਹਰਕਤ ਕਰੇ, ਘਰਦਿਆਂ ਦਾ ਪੈਸਾ ਲੈ ਕੇ ਫੂਕ ਦੇ, ਘਰ ਫੂਕ ਤਮਾਸ਼ਾ ਵੇਖ ਕੇ ਸੇਵਾ ਕਰੇ, ਘਰਦਿਆਂ ਨੂੰ ਘਰੋਂ ਕੱਢ ਬੇਦਖਲ ਕਰ ਦੇਣਗੇ ਉਹਨੂੰ, ਆਂਢੀ ਗੁਆਂਢੀ ਨੂੰ ਪਾਗਲ ਕਹਿਣਗੇ, ਰਿਸ਼ਤੇਦਾਰ ਪਾਗਲ ਕਹਿਣਗੇ, ਉਹਦੀ ਯੂਨੀਵਰਸਿਟੀ ਵਾਲੇ ਪਾਗਲ ਕਹਿਣਗੇ। ਯੂਨੀਵਰਸਿਟੀਆਂ ਵਾਲਿਆਂ ਨੇ ਤਾਂ ਸਭ ਤੋਂ ਵੱਡਾ ਅਪਰਾਧ ਕੀਤਾ ਹੈ। ਜਿਹੜੀ ਪਲੇਸਮੈਂਟ ਡਰਾਈਵ ਚੱਲਦੀ ਹੈ ਨਾ ਯੂਨੀਵਰਸਿਟੀਆਂ 'ਚ, ਮੈਂ ਚਾਹੁੰਦਾ ਯੂਨੀਵਰਸਿਟੀਆਂ ਵਾਲੇ ਸੁਣਨ, ਸਰਕਾਰੀ ਵਾਲੇ ਵੀ, ਪ੍ਰਾਈਵੇਟ ਵਾਲੇ ਵੀ, ਇਹ ਅਪਰਾਧ ਕਰ ਰਹੇ ਨੇ, ਉਹ ਸਮਾਜ ਨੂੰ ਕੁਰਾਹੇ ਪਾ ਰਹੇ ਆ, ਇਹਦੇ ਬੜੇ ਮਾੜੇ ਸਿੱਟੇ ਨਿਕਲਣਗੇ।
ਲੀ ਲੀਹ ਤੋਂ ਹਟ ਕੇ ਸੋਚਣ ਦੀ ਲੋੜ ਹੈ।
ਬਿਲਕੁਲ ਕੋਈ ਪਲੇਸਮੈਂਟ ਸੈੱਲ ਦੀ ਉਹਦੀ ਡਰਾਈਵ ਦੀ ਲੋੜ ਨਹੀਂ ਹੈਗੀ। ਤੁਸੀਂ ਕਿਉਂ ਕਹਿੰਦੇ ਹੋ ਕਿ ਇੱਕ ਬੰਦਾ ਜਦੋਂ ਯੂਨੀਵਰਸਿਟੀ 'ਚ ਪੜ੍ਹ ਰਿਹਾ ਉਹਨੂੰ ਨੌਕਰੀ ਮਿਲ ਜਾਏ? ਮੈਨੂੰ ਇਹ ਦੱਸੋ, ਜਿਨ੍ਹਾਂ ਲੋਕਾਂ ਨੇ ਸਮਾਜ ਵਿੱਚ ਜਿਨ੍ਹਾਂ ਦੀ ਫੋਟੋਆਂ ਲਾਉਂਦੇ ਆਪਾਂ, ਜਿਨ੍ਹਾਂ ਦੀ ਕਦੇ ਬਰਸੀਆਂ ਮਨਾਉਂਦੇ ਹਾਂ, ਜਾਂ ਜਿਨ੍ਹਾਂ ਦੇ ਬਾਰੇ ਮੰਨਦੇ ਹਾਂ ਕਿ ਸਮਾਜ ਨੂੰ ਕੁਝ ਦਿੱਤਾ ਹੈ, ਕਿਆ ਉਹਨਾਂ ਨੇ ਨੌਕਰੀਆਂ ਕੀਤੀਆਂ ਸੀ? ਕਿਆ ਨੌਕਰੀ ਕਰਨੀ ਤਾਂ ਬੜੀ ਘਟੀਆ ਚੀਜ਼ ਸੀ ਭਾਈ ਸਾਹਿਬ।
ਨੌਕਰੀ ਕਰਨਾ ਬਹੁਤ ਹੀ ਘਟੀਆ ਕੰਮ ਸੀ।
ਕੰਟਰੋਵਰਸੀ ਹੋ ਜੂ ਤੁਹਾਡੀ ਇਸ ਗੱਲ ਤੇ।
ਨਹੀਂ, ਬਿਲਕੁਲ ਮੈਂ ਕਹਾਂਗਾ, ਮੈਂ ਕਹਿੰਦਾ ਕੰਟਰੋਵਰਸੀ ਹੋਵੇ। ਔਰ ਯੂਨੀਵਰਸਿਟੀਆਂ ਅਪਰਾਧੀ ਨੇ ਸਾਰੇ, ਵਾਈਸ ਚਾਂਸਲਰ ਜਿਹੜੇ ਜਿਹੜੇ ਪਲੇਸਮੈਂਟ ਡਰਾਈਵ ਚਲਾਉਂਦੇ ਆ, ਉਹ ਸਮਾਜ ਦੇ ਅਪਰਾਧੀ ਨੇ। ਮੈਂ ਕ- ਕੜਕ ਗੱਲ ਕਹਿ ਰਿਹਾ, ਮੈਨੂੰ ਪਤਾ ਹੈ, ਮੇਰੇ ਵੀ ਕਈ ਮਿੱਤਰ ਵਾਈਸ ਚਾਂਸਲਰ ਨੇ, ਪਰ ਮੈਨੂੰ ਕੋਈ ਦਿੱਕਤ ਨਹੀਂ। ਮੈਂ ਕਿਹਾ, ਮੈਂ ਉਹਨਾਂ ਦੇ ਮੂੰਹ ਤੇ ਕਹਿਣਾ ਕਿ ਤੁਹਾਨੂੰ, ਤੁਸੀਂ ਚਾਹੁੰਦੇ ਹੋ ਕਿ ਭ- ਅਹ ਭਗਤ ਸਿੰਘ ਦਾ ਮੈਂ ਕਿਹਾ ਬਰਸੀ ਮਨਾ ਲੈਂਦੇ ਹੋ, ਕੋਈ ਭਗਤ ਸਿੰਘ ਬਣੇ ਇਹਦਾ ਮਾਹੌਲ ਕ੍ਰੀਏਟ ਕਰ ਦਿਓ। ਚੰਦਰ ਸ਼ੇਖਰ ਆਜ਼ਾਦ ਦੀ ਗੱਲ ਦਾ, ਮਤਲਬ ਇਹਦਾ ਐਗਜ਼ਾਮਪਲ ਹੈਗਾ। ਚੰਦਰ ਸ਼ੇਖਰ ਆਜ਼ਾਦ ਜਦੋਂ ਇੱਕ ਬਹੁਤ ਹੀ ਗਰੀਬ ਪਰਿਵਾਰ ਤੋਂ, ਬਹੁਤ ਹੀ ਗਰੀਬ ਪਰਿਵਾਰ ਤੋਂ ਸੀ, ਉਹਦੀ ਮਾਂ ਰੋ ਰੋ ਕੇ ਅੰਨੀ ਹੋ ਗਈ, ਔਰ ਜਦੋਂ ਅੰਨੀ ਹੋ ਗਈ ਤੇ ਉਹ ਉਹ ਚੰਦਰ ਸ਼ੇਖਰ ਸ਼ਹੀਦ ਹੋ ਗਿਆ। ਤੇ ਉਹਦਾ ਇੱਕ ਦੋਸਤ ਜਿਹੜੇ ਕ੍ਰਿਸ਼ਨ ਵੈਸ਼ੰਪਾਇਨ, ਉਹ ਦੱਸਣਗੇ ਮਾਂ ਨੂੰ ਕਿ ਮਾਂ, ਚੰਦਰ ਸ਼ੇਖਰ ਆਜ਼ਾਦ ਨਹੀਂ ਰਿਹਾ। ਤੇ ਉਹ ਮਾਂ ਨਹੀਂ, ਉਹਨੇ ਹੱਥ ਉੱਥੇ ਲਾਇਆ, ਉਹਦੇ ਸਰੀਰ ਨੂੰ ਵੇਖਿਆ, ਭ- ਭਲਵਾਨ ਸੀ ਨਾ ਚੰਦਰ ਸ਼ੇਖਰ, ਅਖਾੜੇ ਜਾਂਦਾ ਸੀ। ਉਹਨੇ ਵੇਖਿਆ ਕਿ ਨਹੀਂ ਤਾਂ ਤੂੰ ਲਿੱਸਾ ਜਿਹਾ ਹੋ ਗਿਆ ਯਾਰ, ਕੌਣ ਹੈ? ਉਹਨੇ ਹੱਥ ਫੇਰਿਆ ਤੇ ਉਹਦੀ ਅੱਖਾਂ 'ਚ ਹੰਝੂ। ਤੇ ਨਹੀਂ ਨਹੀਂ, ਤੂੰ ਚੰਦਰ ਨਹੀਂ ਹੈ ਦੋਸਤ, ਕੌਣ ਹੈ? ਉਹਨੇ ਦੱਸਿਆ, ਮੈਂ ਮੈਂ ਉਹ ਤਾਂ ਨਹੀਂ ਰਿਹਾ ਹੁਣ। ਤੇ ਮਾਂ ਨੇ ਕੀ ਕਿਹਾ ਕਿ ਅੰਗਰੇਜ਼ਾਂ ਦੇ ਹੱਥ ਤਾਂ ਨਹੀਂ ਆਇਆ ਸੀ? ਉਹਨੇ ਪ੍ਰਣ ਕੀਤਾ ਸੀ, ਮੈਂ ਅੰਗਰੇਜ਼ਾਂ ਜਿੰਦੇ ਜੀ ਕਦੀ ਨਹੀਂ ਆਵਾਂਗਾ। ਉਹਨੇ ਕਿਹਾ, ਨਹੀਂ ਮਾਂ, ਅੰਗਰੇਜ਼ਾਂ ਦੇ ਹੱਥ ਨਹੀਂ ਆਇਆ ਸੀ ਉਹ। ਹੁਣ ਐਸੀ ਗੱਲ ਕਹਿਣ ਵਾਲੇ ਕਿੱਥੇ ਨੇ? ਐਸੇ ਮਾਂ ਕਿ- ਕਿਵੇਂ, ਮਤਲਬ ਇਹਨਾਂ ਦੇ ਪੇਰੈਂਟਸ ਕਿੱਥੇ ਨੇ? ਅੱਜ ਕੱਲ੍ਹ ਦੇ ਪੇਰੈਂਟਸ ਵੀ ਚਾਹੁੰਦੇ ਕਿ ਬੱਚਾ ਵਧੀਆ ਨੌਕਰੀ ਕਰੇ ਕਰੇ। ਅਸੀਂ ਆਪਣੀ ਜ਼ਰੂਰਤਾਂ ਵੀ ਵਧਾ ਲਈਆਂ। ਮੈਨੂੰ ਲੱਗਦਾ ਹੈਗਾ ਸਮਾਜ ਦੇ ਵਿੱਚ ਇੱਕ ਬਹੁਤ ਵੱਡੀ ਉਥਲ ਪੁਥਲ ਕਰਨ ਦੀ ਲੋੜ ਹੈ। ਕਿਸ ਤਰ੍ਹਾਂ ਹੋਏਗਾ ਮੈਨੂੰ ਪਤਾ ਨਹੀਂ, ਨਹੀਂ ਹੋਏਗਾ ਤੇ ਸਮਾਜ ਵਿੱਚ ਬਹੁਤ ਵੱਡਾ ਵਿਨਾਸ਼ ਹੋਣ ਵਾਲਾ ਹੈ। ਅੱਜ ਯੂਰਪ ਜਿਹੜੇ ਪਾਸੇ ਗਿਆ ਹੋਇਆ ਕਿ ਯੂਰਪ ਦੇ ਵਿੱਚ ਜਿਹੜਾ ਹੈਗਾ ਕਿ ਫੈਮਿਲੀ ਇੰਸਟੀਟਿਊਸ਼ਨ ਕੋਈ ਨਹੀਂ ਹੈ। ਤੁਸੀਂ ਉੱਥੇ ਜਿਹੜੇ ਬਜ਼ੁਰਗ ਨੇ, ਉਹ ਤੁਹਾਨੂੰ ਉੱਥੇ ਇਹ ਓਲਡ ਏਜ ਹੋਮਸ ਹੀ ਮਿਲਦੇ ਨੇ। ਤੁਸੀਂ ਉੱਥੇ ਇਹ ਨਹੀਂ ਪਤਾ ਕਿ ਅ, ਉੱਥੇ ਮੈਜੋਰਟੀ ਜਿਹੜੇ ਬੱਚੇ ਪੈਦਾ ਹੁੰਦੇ ਨੇ, ਉਹ ਇਹ ਨਹੀਂ ਪਤਾ ਤਾਂ ਪਿਓ ਕੌਣ ਹੈ। ਇਹ ਸਾਰਾ ਸਿਸਟਮ ਵਿਗੜ ਗਿਆ ਨਾ ਉੱਥੇ। ਤੁਸੀਂ ਉੱਥੇ ਮਤਲਬ child birth out of marriage bond, ਉਸ ਤੋਂ ਬਾਹਰ ਵੀ ਬੱਚੇ ਪੈਦਾ ਕਰਨਾ, ਤੁਸੀਂ ਉਹਨੂੰ ਸਵੀਕਾਰ ਕਰ ਲਿਆ, ਮੰਨ ਲਿਆ ਕਿ ਠੀਕ ਹੈਗਾ। ਯੂਰਪ 'ਚ ਕੀ ਹੈਗਾ ਅੱਜ ਹੋਇਆ? ਦੁਨੀਆ 'ਚ ਸਭ ਤੋਂ ਜ਼ਿਆਦਾ ਅਪਰਾਧ ਉਸ ਦੇਸ਼ਾਂ 'ਚ ਹੋ ਰਹੇ ਨੇ, ਪਰ ਦੂ- ਉਹਨਾਂ ਦੀ ਜੀਡੀਪੀ ਬੜੀ ਵੱਡੀ ਹੈ ਉਹਨਾਂ ਦੀ। ਆਪਾਂ ਜੀਡੀਪੀ ਦਾ ਆਦਰਸ਼ ਬਣਾਇਆ ਹੋਇਆ, ਆਪਾਂ ਮੰਨਦੇ ਆ ਨਾ। ਅਮਰੀਕਾ ਲੋਕੀ ਕੈਨੇਡਾ ਕਿਉਂ ਭੱਜ ਰਹੇ ਆ? ਅਮਰੀਕਾ ਕੈਨੇਡਾ ਭੱਜ ਰਹੇ ਵੀ ਉੱਥੇ ਪੈਸੇ ਬੜੇ ਨੇ ਜੀ। ਉਹ ਵਾ- ਉੱਥੇ ਸਮਾਜ ਕੀ ਹੈ? ਮੈਨੂੰ ਲੱਗਦਾ ਹੈਗਾ ਇਹ ਕਈ ਮੁੱਦੇ ਨੇ ਜਿਹੜੇ ਖੜੇ ਕਰਨ ਦੀ ਲੋੜ ਹੈ। ਇਹ ਕੁਦਰਤੀ ਖੇਤੀ ਦੀ ਗੱਲ ਤਾਂ ਚਲੋ ਇੱਕ ਬਹਾਨਾ ਹੈਗਾ। ਮੈਂ ਤਾਂ ਇਸੇ ਤੱਕ ਕਹਾਂਗਾ ਕਿ ਈਵਨ ਜਿਹੜਾ ਤੁਹਾਡਾ ਫੋਰਬਸ ਮੈਗਜ਼ੀਨ ਹੈ ਕਿ ਦੁਨੀਆ ਦੇ ਸਭ ਤੋਂ ਅਮੀਰ ਆਦਮੀ ਫਲਾਣਾ ਜੀ, ਇਹ ਦੁਨੀਆ ਦੇ ਉੱਤੇ ਟੌਪ ਦੇ ਦਸ ਅਮੀਰ ਨੇ, ਇਹ ਹਿੰਦੁਸਤਾਨ ਦੇ ਟੌਪ ਦੇ ਵੀਹ ਅਮੀਰ ਨੇ। ਇਹ ਅਪਰਾਧ ਹੈ ਭਾਈ। ਉਹ ਪੈਸਾ ਕਿੰਨੇ ਵੱਧ ਕਮਾਇਆ ਨਹੀਂ, ਪੈਸਾ ਕਿੰਨੇ ਦਾਨ ਦਿੱਤਾ ਉਹਦੀ ਗੱਲ ਕਰੋ। ਸਾਡੇ ਬਈ ਸਾਡੇ ਇੱਥੇ ਇਹ ਦੱਸੋ ਮੈਨੂੰ, ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋ ਗਈ ਤੇ ਜਿਹੜੇ ਉੱਥੋਂ ਦੇ ਸੇਠ ਸੀ ਉਹਨਾਂ ਦਾ ਨਾਮ ਕਿਉਂ ਹੈਗਾ?
ਵੈਲਿਊ ਵੈਲਿਊ ਸਿਸਟਮ ਦੀ ਗੱਲ ਹੋਣੀ।
ਉਹਨਾਂ ਦਾ ਨਾਮ ਪੈਸੇ ਕਮਾਉਣ ਕਰਕੇ ਹੈਗਾ ਕਿ ਸੋਨੇ ਦੀ ਅਸ਼ਰਫੀਆਂ ਰਾਜਾ ਟੋਡਰਮਲ ਦੇ ਕਰਕੇ ਸੋਨੇ ਦੀ ਅਸ਼ਰਫੀਆਂ ਨੂੰ ਜਗ੍ਹਾ ਖਰੀਦੀ, ਪੈਸਾ ਦਿੱਤਾ, ਇਹਦੇ ਕਰਕੇ ਉਹ ਅਮਰ ਨੇ ਕਿ ਜ਼ਿਆਦਾ ਪੈਸਾ ਕਮਾਇਆ ਉਹਦੇ ਕਰਕੇ ਅਮਰ ਹੈ? ਅਸੀਂ ਵੈਲਿਊ ਸਿਸਟਮ ਬਦਲਤਾ ਪੂਰਾ। ਸੋ ਇਹਦੇ ਵਿੱਚ ਇਹ ਸਾਨੂੰ ਬਦਲਣ ਦੀ ਲੋੜ ਹੈ। ਇਹ ਸਾਨੂੰ ਨਿਸ਼ਚਿਤ ਰੂਪ ਨਾਲ ਇਹਦੇ 'ਚ ਲੋਕੀ ਕਹਿਣਗੇ ਨਹੀਂ ਵਾਪਸ ਨਹੀਂ ਜਾ ਸਕਦੇ। ਲੋਕੀ ਮੈਨੂੰ ਕਹਿੰਦੇ ਨੇ ਕਿ ਨਹੀਂ ਤੁਸੀਂ ਤਾਂ ਭਾਵੁਕ ਹੋ ਕੇ ਗੱਲ ਕਰਦੇ ਹੋ, ਸਮਾਜ ਪਿੱਛੇ ਨਹੀਂ ਮੁੜਦਾ, ਅੱਗੇ ਵੱਧਦਾ। ਉਹ ਭਾਈ ਅੱਗੇ ਲੀਨੀਅਰ ਨਹੀਂ ਹੁੰਦਾ, ਉਹ ਕਦੇ ਗੋਲ ਗੋਲ ਵੀ ਘੁੰਮਦਾ ਹੁੰਦਾ। ਧਰਤੀ ਗੋਲ ਹੀ ਮੰਨ ਕੇ ਚਲੋ, ਨੇਚਰ ਘੁੰਮ ਕੇ ਉੱਥੇ ਵਾਪਸ ਆਏਗੀ। ਨਹੀਂ ਤਾਂ ਅਸੀਂ ਅੱਗੇ ਜਾਂਦੇ ਜਾਵਾਂਗੇ ਤੇ ਸਮਾਜ ਵਿੱਚ ਬਹੁਤ ਵੱਡੀਆਂ ਪ੍ਰੋਬਲਮਸ ਹੋਣਗੀਆਂ। ਅਸੀਂ ਜਿਸ ਮੁੱਦੇ ਤੇ ਗੱਲ ਕਰ ਰਹੇ ਹਾਂ, ਖੇਤੀ ਦੀ, ਖੁਰਾਕ ਦੀ, ਸਿਹਤ ਦੀ, ਵਾਤਾਵਰਣ ਦੀ, ਇਹ ਵੱਡਾ ਇੱਕ ਸਿਵਲਾਈਜੇਸ਼ਨਲ ਕ੍ਰਾਈਸਿਸ ਹੈ, ਇਹ ਸਭਿਅਤਾ ਮੂਲਕ ਸੰਕਟ ਹੈ। ਹਾਂ, ਅਸੀਂ ਉਹਦੇ ਇੱਕ ਪੱਖ ਨੂੰ ਫੜਿਆ ਜੇ, ਅਸੀਂ ਉਹ 'ਚ ਫੋਕਸ ਕਰ ਰਹੇ ਹਾਂ ਆਪਣੇ ਆਪ 'ਚ, ਪਰ ਸੰਕਟ ਸਭਿਅਤਾ ਮੂਲਕ ਹੈ।
ਤਾਂ ਇਹਦੇ ਵਿੱਚ ਜਦੋਂ ਇੱਕ ਮੈਂ ਹੋਰ ਗੱਲ ਪੁੱਛਣੀ ਚਾਹੂੰਗਾ, ਆਪਾਂ ਚਲੋ ਕਾਫੀ ਲੰਮੀ ਗੱਲ ਕਰੀ ਆ ਕਿ ਆਪਾਂ ਇਸ ਸਿੱਟੇ ਤੇ ਪਹੁੰਚੇ ਕਿ ਸਿਵਲਾਈਜੇਸ਼ਨ ਦਾ ਸੰਕਟ ਆ। ਮੈਂ ਗੱਲ ਪੋਲਿਟਿਕਸ ਤੇ ਲੈ ਕੇ ਆਉਣਾ ਚਾਹੁੰਦਾ। ਮੋਦੀ ਗਵਰਨਮੈਂਟ ਪਿਛਲੇ ਦਸ ਸਾਲ ਤੋਂ ਸੱਤਾ ਦੇ ਵਿੱਚ ਆ, ਤਾਂ ਗਵਰਨਮੈਂਟ ਕੀ ਪਾਲਿਸੀ ਬਣਾਉਂਦੀ ਆ environment ਨੂੰ ਲੈ ਕੇ, ਕੀ ਕਰਦੀ, ਇਹਦੇ ਨਾਲ ਵੱਡਾ ਅਸਰ ਪੈਂਦਾ ਸਮਾਜ ਤੇ, ਜਿਹੜੀਆਂ ਆਪਾਂ ਗੱਲਾਂ ਕਰ ਰਹੇ ਹਾਂ ਨਾ। ਮੋਦੀ ਗਵਰਨਮੈਂਟ ਦੀ environment ਪਾਲਿਸੀ ਕਿੱਦਾਂ ਦੀ ਰਹੀ ਹੈ ਇੰਨੇ ਸਮੇਂ ਦੇ ਵਿੱਚ? ਜਿਸ ਜਿੱਦਾਂ ਕਹਿੰਦੇ ਵੀ ਉਹਨਾਂ ਨੇ ਬਹੁਤ ਡਿਵੈਲਪਮੈਂਟ ਦੇ ਪ੍ਰੋਜੈਕਟ ਲੈ ਕੇ ਆਏ ਆ, ਭਾਵੇਂ ਭਾਰਤਮਾਲਾ ਲੈ ਕੇ ਆਏ ਆ, ਨਵੀਂ ਪਾਰਲੀਮੈਂਟ ਬਿਲਡਿੰਗ ਬਣਾਤੀ, ਭਾਵੇਂ ਕੁਝ ਉਦਾਹਰਨਾਂ ਨੇ। ਉਹਨਾਂ ਦੀ environment ਪਾਲਿਸੀ ਨੂੰ ਕਿਵੇਂ ਦੇਖਦੇ ਹੋ ਮੋਦੀ ਗਵਰਨਮੈਂਟ ਦੀ?
ਨਹੀਂ, ਜਿਹੜੀ ਤਾਂ ਹੈਗੀ environment policy, as such policy ਨੂੰ ਮੈਂ ਸਟੱਡੀ ਨਹੀਂ ਕੀਤਾ, ਸੋ ਐਸ ਪਾਲਿਸੀ ਤੇ ਕਮੈਂਟ ਕਰਨਾ ਥੋੜਾ ਗਲਤ ਹੋ ਜਾਏਗਾ। ਤੇ ਲੇਕਿਨ ਜਿਹੜੀ ਆਮ ਗੱਲ ਕਰ ਉਹ ਉਹ ਮੈਂ ਉਹੀ ਗੱਲ ਕਰ ਰਿਹਾ, ਜਦ ਡਿਵੈਲਪਮੈਂਟ ਦਾ ਮਾਡਲ ਪਰਸੂ ਕੀਤਾ, ਦੇਖੋ ਕੀ ਹੋ ਗਿਆ, ਡਿਵੈਲਪਮੈਂਟ ਦਾ ਮਾਡਲ ਤਾਂ ਸਾਰੇ ਇਹੀ ਉਹ ਕਰ ਰਹੇ ਨਾ।
ਆਪਾਂ ਆਪਾਂ ਆਮ ਗੱਲ ਕਰ ਲੈਂਦੇ ਆ, ਭਾਰਤਮਾਲਾ ਰੋਡਸ ਨਿਕਲ ਗਈਆਂ। ਹਾਂਜੀ,
ਇਹ ਮੋਦੀ ਕੀ, ਮੋਦੀ ਤੋਂ ਪਹਿਲੇ ਵੀ ਜਿਹੜੇ ਰਹੇ, ਉਸ ਤੋਂ ਵੀ ਪਹਿਲੇ ਜਿਹੜੇ ਰਹੇ, ਉਹ ਸਾਰੇ ਉਸੇ ਹੀ ਇੱਕ ਵਿਸ਼ੇਸ਼ ਸਾਈਕਲ 'ਚ ਆਪਾਂ ਫਸੇ ਹੋਏ ਹਾਂ। ਮੋਦੀ ਸਾਹਿਬ ਦਾ ਇਹ ਮੈਂ ਜ਼ਰੂਰ ਕਹਾਂਗਾ ਉਲਟਾ, ਮਤਲਬ ਇੱਕ ਗੱਲ ਕਿ ਉਹਨਾਂ ਨੇ ਜਿੱਥੇ ਸਾਡੇ ਉਹਨਾਂ ਨਾਲ ਅਸਹਿਮਤੀਆਂ ਨੇ, ਜਿਵੇਂ ਜੈਨੇਟਿਕਲੀ ਮੋਡੀਫਾਈਡ ਕ੍ਰੌਪਸ ਦਾ ਮੁੱਦਾ, ਬੀਟੀ ਬ੍ਰਿੰਜਲ ਦਾ ਮੁੱਦਾ ਹੈ ਔਰ ਜੈਨੇਟਿਕਲੀ ਮੋਡੀਫਾਈਡ ਜੀਐਮ ਸਰਸੋਂ ਦਾ ਮੁੱਦਾ ਹੈਗਾ, ਹੋਰ ਕੁਝ ਹੈਗੇ ਨੇ। ਅਸੀਂ ਉਸ ਤੇ ਉਹਨਾਂ ਨਾਲ ਬਿਲਕੁਲ ਸਹਿਮਤ ਨਹੀਂ ਹੈਗੇ, ਠੀਕ ਹੈ। ਲੇਕਿਨ ਇਸੇ ਮੋਦੀ ਗਵਰਨਮੈਂਟ ਨੇ ਨੈਚੁਰਲ ਫਾਰਮਿੰਗ, ਆਰਗੈਨਿਕ ਫਾਰਮਿੰਗ ਤੇ ਜਿੰਨੀ ਸਕੀਮਾਂ ਲੈ ਕੇ ਆਏ, ਜਿੰਨਾ ਜ਼ਿਆਦਾ ਫੰਡ ਦਿੱਤਾ, ਮਤਲਬ ਹੈ ਮੈਂ ਕਹਾਂ ਕਿ ਪਹਿਲੀਆਂ ਸਰਕਾਰਾਂ ਦੇ ਨਾਲੋਂ ਕਈ ਗੁਣਾ ਫੰਡ ਦਿੱਤਾ, ਇੰਸਟੀਟਿਊਸ਼ਨ ਸਿਸਟਮ ਖੜਾ ਕੀਤਾ। ਗੁਜਰਾਤ ਦੀ ਨੈਚੁਰਲ ਫਾਰਮਿੰਗ ਸਾਇੰਸ ਯੂਨੀਵਰਸਿਟੀ ਖੜੀ ਹੋਈ, ਠੀਕ ਹੈ ਨਾ? National Mission on Natural Farming ਖੜਾ ਹੋਇਆ, ਕਿਉਂਕਿ ਮੈਂ ਵੀ ਉਸ ਚੀਜ਼ ਨਾਲ ਜੁੜਿਆ ਹੋਇਆ, ਮੈਂ ਵੀ ਉਹਦੀ ਕਮੇਟੀ ਦਾ ਮੈਂਬਰ ਰਿਹਾ ਵਾਂ ਤੇ ਉਹ ਚੀਜ਼ਾਂ ਹੋ ਰਹੀਆਂ ਨੇ। ਪਰ ਮੈਂ ਸਵਾਲ ਖੜੇ ਕਰਦਾ ਕਿ ਯਾਰ, ਇਹ ਤਾਂ ਠੀਕ ਹੈ, ਤੁਸੀਂ ਨੈਚੁਰਲ ਫਾਰਮਿੰਗ ਦੀ ਗੱਲ ਕਰਦੇ ਹੋ, ਪਰ ਜੀਐਮ ਦੀ ਗੱਲ ਕਿਉਂ ਕਰਦੇ ਹੋ? ਇਹ ਦੋਨੋਂ ਕੰਟਰਾਡਿਕਟਰੀ ਗੱਲਾਂ ਨੇ। ਮੈਨੂੰ ਲੱਗਦਾ ਹੈਗਾ, ਭਾਵੇਂ ਮੋਦੀ ਗਵਰਨਮੈਂਟ ਹੈ, ਭਾਵੇਂ ਮੋਦੀ ਜੀ ਤੋਂ ਪਹਿਲੇ ਵਾਲੀ ਜਿਹੜੀ ਕਾਂਗਰਸ ਦੇ ਮਨਮੋਹਨ ਸਿੰਘ ਜੀ ਸੀ, ਉਸ ਤੋਂ ਪਹਿਲੇ ਤੁਸੀਂ ਦੇਵੇ ਗੌੜਾ ਤੋਂ ਹੋਰ ਜਿਹੜੇ ਮਰਜ਼ੀ ਗੱਲੋਂ ਅਟਲ ਜੀ ਤੱਕ ਚਲੇ ਜਾਓ, ਹੋਇਆ ਕੀ ਹੈ ਕਿ ਡਿਵੈਲਪਮੈਂਟ ਦਾ ਮਾਡਲ ਜਿਹੜਾ ਸਰਕਾਰਾਂ ਨੇ ਅਪਣਾ ਲਿਆ, ਆਪਾਂ ਸੈਂਟਰ ਦੀ ਗੱਲ ਕਰਦੇ ਹਾਂ, ਪੰਜਾਬ ਦੀ ਗੱਲ ਕਰ ਲਈਏ, ਡਿਵੈਲਪਮੈਂਟ ਦਾ ਮਾਡਲ ਉਹ ਭਾਵੇਂ ਕੈਪਟਨ ਅਮਰਿੰਦਰ ਸਿੰਘ ਸੀ, ਉਹ ਭਾਵੇਂ ਬਾਦਲ ਸਾਹਿਬ ਸੀ, ਹੁਣ ਭਗਵੰਤ ਮਾਨ ਜੀ ਨੇ, ਡਿਵੈਲਪਮੈਂਟ ਦਾ ਮਾਡਲ ਸਾਰਿਆਂ ਕੋਲ ਇੱਕੋ ਹੀ ਹੈ। ਉਸ ਡਿਵੈਲਪਮੈਂਟ ਦੇ ਮਾਡਲ ਤੋਂ ਕੋਈ ਬਾਹਰ ਹੋ ਕੇ ਸ਼ਿਫਟ ਕਰਨ ਦੀ ਜਦ ਤੱਕ ਪੋਲੀਟੀਕਲ ਗੱਲ ਨਹੀਂ ਆਉਂਦੀ, ਉਹਦੇ ਲਈ ਪੋਲੀਟੀਕਲ will ਨਹੀਂ ਆਉਂਦੀ, ਔਰ ਉਹ ਪਪੂਲਰ ਡਿਮਾਂਡ ਤੋਂ ਹਟ ਕੇ ਹੋਏਗਾ, ਉਹ ਪਪੂਲਿਸਟ ਐਕਸ਼ਨ ਤੋਂ ਹਟ ਕੇ ਹੋਏਗਾ। ਉਹ ਬੰਦਾ ਜਿਹੜਾ ਵੀ ਪੰਗਾ ਲਏਗਾ, ਉਹ ਲੋਕਪ੍ਰਿਯ ਨਹੀਂ ਹੋਏਗਾ, ਲੋਕੀ ਉਹਨੂੰ ਗਾਲਾਂ ਕੱਢਣਗੇ। ਹੁਣ ਉਹਦੇ ਲਈ ਕਿਸੇ ਪੋਲੀਟੀਸ਼ੀਅਨ ਨੂੰ ਤਿਆਰੀ ਕਰਨੀ ਪਏਗੀ, ਇਹ ਔਖਾ ਕੰਮ ਹੈਗਾ। ਸੋ ਮੈਨੂੰ ਐਸਾ ਲੱਗਦਾ ਹੈਗਾ ਕਿ ਜਿਹੜਾ ਡਿਵੈਲਪਮੈਂਟ ਦਾ ਮਾਡਲ ਹੈ, ਭਾਰਤਮਾਲਾ ਵਾਲੀ ਬਣੀ ਹੈ, ਕਨੈਕਟੀਵਿਟੀ ਤੇ ਇੱਕ ਆਪਣਾ ਹੀ ਇੰਪੋਰਟੈਂਸ ਹੈਗੀ ਹੈ, ਪਰ ਨਿਸ਼ਚਿਤ ਰੂਪ ਨਾਲ ਸਾਨੂੰ ਇਸ ਡਿਵੈਲਪਮੈਂਟ ਔਰ environment ਦਾ ਇੱਕ ਜਿਹੜਾ ਤਾਲਮੇਲ ਹੈਗਾ, ਉਹ ਇਸ ਤਰੀਕੇ ਨਾਲ ਰੱਖਣਾ ਪਏਗਾ ਕਿ environment ਦੀ ਕੀਮਤ ਤੇ ਕੁਝ ਨਹੀਂ ਹੋ ਸਕਦਾ।
ਜਿਵੇਂ ਜਿਵੇਂ ਮੋਦੀ ਗਵਰਨਮੈਂਟ ਵੱਲੋਂ ਫੋਰੈਸਟ conservation ਐਕਟ ਦੇ ਵਿੱਚ ਸੋਧ ਕਰੀ ਗਈ, ਨਾਰਥ ਈਸਟ ਦੇ ਵਿੱਚ ਜਿਹੜਾ ਪਾਮ ਆਇਲ ਦੀ ਖੇਤੀ ਦੇ ਜਿਹੜੇ ਪ੍ਰੋਜੈਕਟ ਉਹ ਲੈ ਕੇ ਆ ਰਹੇ ਨੇ ਤਿੰਨ ਸੂਬਿਆਂ 'ਚ, ਉਹ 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 ਕਿੱਦਾਂ ਦੇ ਪ੍ਰੋਜੈਕਟ ਤੁਹਾਨੂੰ ਲੱਗਦੇ ਨੇ?
ਮੈਨੂੰ ਲੱਗਦਾ ਕਿ ਪਾਮ ਆਇਲ ਦਾ ਪ੍ਰੋਜੈਕਟ ਨਹੀਂ ਲਾਉਣ ਦੀ ਲੋੜ ਨਹੀਂ ਹੈਗੀ। ਪਾਮ ਆਇਲ ਕੋਈ ਖਾਣ ਲਈ ਤੇਲ ਨਹੀਂ ਹੈਗਾ, ਉਹ ਗਲਤ ਹੈਗਾ। ਹਿੰਦੁਸਤਾਨ ਨੂੰ ਅਗਰ ਕਰਨਾ ਹੈ ਤਾਂ ਹਿੰਦੁਸਤਾਨ ਆਪਣਾ ਸਰੋਂ, ਅਲਸੀ, ਤਿਲ, ਨਾਰੀਅਲ, ਮੂੰਗਫਲੀ, ਸਾਡੇ ਕੋਲ ਆਪਣੇ ਇੰਨੇ ਵਧੀਆ ਤਿਲ ਨੇ। ਪਾਮ ਆਇਲ ਦਾ ਦੁਨੀਆ ਦਾ ਸਭ ਤੋਂ ਨਿਖੱਦ ਤੇਲ ਹੈ ਤੇ ਉਹ ਨਹੀਂ ਆਉਣਾ ਚਾਹੀਦਾ। ਈਵਨ ਜਿਹੜਾ
ਉਹ ਤਾਂ ਇੰਪੋਰਟ ਬਹੁਤ ਕਰਦੇ ਆ ਜੀ।
ਨਹੀਂ, ਉਹ ਤਾਂ ਇੰਪੋਰਟ ਪਿਛਲੇ ਵੀਹ ਸਾਲ ਤੋਂ ਚੱਲੀ ਜਾਂਦਾ ਹੈ। ਉਹ ਹੈ ਇਹਦੇ ਚ ਉਹ ਇਹ ਨਹੀਂ ਹੈਗਾ। ਪਾਮ ਆਇਲ ਤੋਂ ਇਲਾਵਾ ਜਿਹੜਾ ਜ- ਆਪਾਂ ਸੋਇਆਬੀਨ ਵਾਲਾ ਮਾਮਲਾ, ਉਹ ਵੀ ਫਿੱਟ ਨਹੀਂ ਮਾਮਲਾ, ਉਹ ਵੀ ਗਲਤ ਹੈਗਾ। ਸਾਨੂੰ ਆਪਣੀ ਟ੍ਰੈਡੀਸ਼ਨਸ ਵੱਲ ਜਾਣਾ ਚਾਹੀਦਾ। ਹਿੰਦੁਸਤਾਨ 'ਚ ਤਾਂ ਇੰਨੀ ਚੀਜ਼ਾਂ ਆਪਣੇ ਹੈਗੀਆਂ ਨੇ, ਸਾਡੇ ਕੋਲ ਆਪਣੇ ਹੀ ਤਿਲ ਦਾ ਤੇਲ ਦਾ ਆਪਣੇ ਤੇਲ ਭੰਡਾਰ ਇੰਨਾ ਹੈਗਾ, ਸਾਡੇ ਕੋਲ ਸਰੋਂ ਇੰਨੀ ਵਧੀਆ ਚੀਜ਼ ਹੈਗੀ ਹੈ ਇਹ ਪੂਰੇ ਨਾਰਥ ਇੰਡੀਆ ਦੇ ਵਿੱਚ। ਉਹ ਮਤਲਬ ਈਵਨ ਸਾਊਥ ਵੀ ਹੋ ਸਕਦੀ ਹੈ, ਪਰ ਸਾਊਥ ਦਾ ਜ਼ਿਆਦਾ ਜ਼ਿਆਦਾ ਕਿਉਂਕਿ ਗਰਮ ਟੈਂਪਰੇਚਰ ਹੈ, ਉਹਨੂੰ ਨਾਰੀਅਲ ਜ਼ਿਆਦਾ ਸੂਟ ਕਰਦਾ ਹੈਗਾ, ਨਾਰੀਅਲ ਉਹਨਾਂ ਦਾ ਜ਼ਿਆਦਾ ਵਧੀਆ ਹੈਗਾ। ਤਿਲ ਦਾ ਬੜਾ ਵੱਡਾ ਇਲਾਕਾ ਹੈਗਾ, ਮੂੰਗਫਲੀ ਇੰਨੇ ਵੱਡੇ ਏਰੀਏ 'ਚ ਹੁੰਦੀ ਸੀ, ਅਸੀਂ ਉਹ ਸਭ ਛੱਡਤਾ, ਅਸੀਂ ਕਿਤੇ ਹੋਰ ਪਾਸੇ ਤੁਰ ਪਏ। ਇਹ ਵੀ ਨਾ ਫੈਂਸੀ ਫੈਂਸੀ ਆਈਡੀਆ ਆਉਂਦੇ ਨੇ, ਜਿਵੇਂ ਅੱਜ ਕੱਲ੍ਹ ਜੈਨੇਟਿਕਲੀ ਮੋਡੀਫਾਈਡ ਕ੍ਰੌਪਸ ਦੀ ਗੱਲ ਹੈ, ਇਸ 'ਚ ਜੈਨੇਟਿਕਲੀ ਮੋਡੀਫਾਈਡ ਕ੍ਰੌਪਸ ਦੀ ਲੋੜ ਨਹੀਂ ਹੈਗੀ। ਇਹ ਫੋਰਟੀਫਾਈਡ ਫੂਡ ਦੀ ਗੱਲ ਹੈ, ਬਿਲਕੁਲ ਗਲਤ ਹੈ, ਅਸੀਂ ਬਿਲਕੁਲ ਸਹਿਮਤ ਨਹੀਂ ਹੈਗੇ ਇਹਦੇ ਨਾਲ, ਠੀਕ ਹੈ ਨਾ? ਮੋਦੀ ਸਾਹਿਬ ਭਾਵੇਂ ਇਹਦੇ ਬਾਰੇ ਗੱਲ ਕਰੀ ਜਾਣ, ਪਰ ਮੈਨੂੰ ਲੱਗਦਾ ਕਿ ਇੱਥੇ ਸਾਡੀ ਉਹਨਾਂ ਸਹਿਮਤੀ ਨਹੀਂ ਹੈਗੀ। ਇਹ ਫੂਡ ਫੋਰਟੀਫਿਕੇਸ਼ਨ ਨਹੀਂ ਹੋਣਾ ਚਾਹੀਦਾ, ਇਹ ਗਲਤ ਹੈਗਾ, ਕਿਉਂਕਿ ਅਸੀਂ ਜੋ ਛੇੜਖਾਨੀ ਕਰ ਰਹੇ ਹਾਂ ਉਹਦਾ ਨੁਕਸਾਨ ਬੜਾ ਵੱਡਾ ਹੋਣ ਵਾਲਾ ਹੈਗਾ। ਇਸੇ ਤਰੀਕੇ ਨਾਲ ਜੇ ਲੋੜ ਹੈਗੀ ਹੈ will political will power ਦੀ, ਤਾਂ ਭਾਰਤ ਨੂੰ ਉਹਦੀ ਖੇਤੀ ਤੇ ਖੁਰਾਕ ਨੂੰ ਜ਼ਹਿਰ ਮੁਕਤ ਕਰਨ ਵਾਸਤੇ ਦਿਖਾਉਣਾ ਪਏਗਾ। ਉਹ ਕੰਮ ਕਰਨ ਦੀ ਲੋੜ ਹੈਗੀ ਹੈ, ਉਹਦੇ ਲਈ ਸਰਕਾਰ will power ਦਿਖਾਵੇ, ਫਿਰ ਚੀਜ਼ਾਂ ਠੀਕ ਹੋਣਗੀਆਂ। ਔਰ ਆਖਰੀ ਗੱਲ ਜਿਹੜੀ ਮੈਂ ਕਹਿਣਾ ਚਾਹਾਂਗਾ, ਐਸਾ ਹੈਗਾ ਕਿ ਗੰਗਾ ਨੂੰ ਬਚਾਉਣ ਦੇ ਲਈ ਵੀ ਬੜੇ ਪੈਸੇ ਖਰਚ ਹੋ ਰਹੇ ਆ, ਹੋਰ ਬੜਾ ਕੁਝ ਹੋ ਰਿਹਾ, ਪਰ ਸਮਾਜ ਦੀ ਜੀਵਨ ਸ਼ੈਲੀ ਜਿਹੜੀ ਹੈਗੀ ਨਾ, ਉਹ ਜੀਵਨ ਸ਼ੈਲੀ ਕੁਦਰਤ ਦੇ ਵਿਰੋਧੀ ਹੈ। ਸਾਨੂੰ ਉਸ ਜੀਵਨ ਸ਼ੈਲੀ ਤੇ ਵੀ ਸਵਾਲ ਖੜਾ ਕਰਨਾ ਪਏਗਾ, ਔਰ ਉਹ ਜੀਵਨ ਸ਼ੈਲੀ ਸਰਕਾਰ ਲੀਡ ਕਰੇ, ਸਰਕਾਰ ਆਪਣਾ ਰੋਲ ਅਦਾ ਕਰੇ, ਪਰ ਸਮਾਜ ਵੀ ਆਪਣਾ ਰੋਲ ਅਦਾ ਕਰੇ। ਇਹ ਜੀਵਨ ਸ਼ੈਲੀ ਜਿਹੜੀ ਕੁਦਰਤ ਦੇ ਵਿਰੋਧੀ ਹੈ, ਕੁਦਰਤੀ ਸੋਮਿਆਂ ਦਾ ਘਾਣ ਕਰਦੀ ਹੈ, ਜਿਹਨੂੰ ਕਹਿੰਦੇ ਐਕਸਪਲੋਇਟੇਸ਼ਨ ਕਰਦੀ ਹੈ ਕੁਦਰਤੀ ਸੋਮਿਆਂ ਦੀ, ਇਹ ਜੀਵਨ ਸ਼ੈਲੀ ਦੇ ਬਾਰੇ ਤਾਂ ਸਮਾਜ ਨੂੰ ਵੀ ਸੋਚਣਾ ਪਏਗਾ, ਸਰਕਾਰ ਨੂੰ ਵੀ ਸੋਚਣਾ ਪਏਗਾ।
ਠੀਕ ਹੈ ਦੱਤ ਜੀ, ਧੰਨਵਾਦ। ਇੱਕੋ ਲਾਸਟ ਕਮੈਂਟ, ਐਤਕੀ ਤਾਂ ਕਿਸਾਨਾਂ ਨੇ ਨਾੜ ਨੂੰ ਬਹੁਤ ਅੱਗ ਲਾ ਰਹੇ ਆ, ਲਾਈ ਆ, ਲਾ ਰਹੇ ਆ। ਆਉਣ ਵਾਲੇ ਦਿਨਾਂ 'ਚ ਪਰਾਲੀ ਨੂੰ ਵੀ ਅੱਗ ਲੱਗਣੀ ਆ, ਫਿਰ ਕਮਰ ਕੱਸੇ ਕੱਸ ਲੈਣੇ ਤੁਸੀਂ?
ਨਹੀਂ, ਇਹ ਵਾਕਈ ਬੜੀ ਬਦਕਿਸਮਤੀ ਹੈ ਕਿ ਐਤਕੀ ਕਣਕ ਦੀ ਨਾੜ ਨੂੰ ਜਿਹੜੀ ਹੈਗੀ ਹੈ ਇੰਨੀ ਅੱਗ ਲੱਗੀ, ਇੰਨੀ ਅੱਗ ਲੱਗੀ, ਮੈਂ ਪਹਿਲੀ ਵਾਰੀ ਕਈ ਲੋਕਾਂ ਦੀ ਜ਼ਿੰਦਗੀਆਂ, ਮਤਲਬ ਕਈ ਲੋਕਾਂ ਦੀ ਮੌਤ ਹੋਈ ਹੈ, ਐਕਸੀਡੈਂਟ ਹੋਈ, ਡੈਥ ਹੋਈ ਹੈ ਇਹਦੇ ਕਰਕੇ।
ਹਾਂਜੀ ਹਾਂ,
ਕਿੰਨੇ ਪੰਛੀ, ਜੀਵ ਜੰਤੂ, ਗਲਹਿਰੀਆਂ ਦੇ ਬੱਚੇ, ਟਟੀਰੀ ਜਲੀਆਂ ਨੇ, ਬੱਕਰੀਆਂ, ਗਾਵਾਂ ਦੇ ਬੱਚੇ, ਬਛੜੇ, ਬੱਚੀਆਂ ਜਲ ਗਏ ਨੇ। ਮੈਨੂੰ ਲੱਗਦਾ ਕਿ ਅਸੀਂ ਕਿਸਾਨ ਦੇ ਸਾਹਮਣੇ ਜੋ ਆਦਰਸ਼, ਜੋ ਪੈਸਾ ਰੱਖਿਆ, ਦੇਖੋ ਇਹਦਾ ਜਵਾਬ ਥੋੜਾ ਲੰਬਾ ਚਲਾ ਜਾਏਗਾ ਕਿ ਤੁਸੀਂ ਕਿਹੜੇ ਕਿਸਾਨ ਨੂੰ ਸਨਮਾਨਿਤ ਕਰਦੇ ਰਹੇ ਅੱਜ ਤੋਂ ਚਾਲੀ ਸਾਲ ਪਹਿਲੇ? ਮੁੱਛ ਤੇ ਮਰੋੜਾ ਦਿੰਦਾ ਹੋਇਆ ਜਾਂ ਟਰੈਕਟਰ ਤੇ ਬੈਠਾ ਸੀ, ਤੇ ਜਿਹਨੇ ਝਾੜ ਵੱਧ ਲਿੱਤਾ, ਜਿਹਨੇ ਪੈਸੇ ਵੱਧ ਕਮਾਏ ਆ, ਉਹਨੂੰ ਅਸੀਂ ਪ੍ਰਧਾਨ ਮੰਤਰੀ ਦੇ ਨਾਲ ਬਿਠਾਉਂਦੇ ਸੀ ਤੇ ਮੁੱਖ ਮੰਤਰੀ ਨਾਲ ਬਿਠਾਉਂਦੇ ਸੀ।
ਝਾੜ ਵੱਧ ਹੋਏ।
ਤੁਸੀਂ ਜਦ ਪੈਸਾ ਜ਼ਿਆਦਾ ਕਮਾਉਣਾ ਹੀ ਆਦਰਸ਼ ਰੱਖਿਆ, ਤੇ ਫਿਰ ਗਲਹਿਰੀਆਂ, ਪੰਛੀ, ਨਾੜ, ਇਹਦੀ ਵੈਲਿਊ ਨਹੀਂ ਹੈਗੀ ਫਿਰ। ਤੇ ਇਸੇ ਗੱਲ ਮੈਂ ਵਾਪਸ ਕਵਾਂਗਾ, ਇਹ ਸਿਵਲਾਈਜੇਸ਼ਨਲ ਕ੍ਰਾਈਸਿਸ ਹੈ, ਸਭਿਅਤਾ ਦਾ ਸੰਕਟ ਹੈ, ਔਰ ਪੰਜਾਬੀ ਸਭਿਅਤਾ ਇੱਕ ਮਰਦੀ ਹੋਈ ਸਭਿਅਤਾ ਬਣ ਗਿਆ, ਇਹ ਸਾਨੂੰ ਸੋਚਣਾ ਪਏਗਾ।
ਉਮੀਦ ਕਰਦੇ ਹਾਂ ਜੀ ਕਿ ਆਪਣੀ ਪੰਜਾਬੀ ਸਭਿਅਤਾ ਦੁਬਾਰਾ ਵਧੇ ਫੁੱਲੇ, ਬਚ ਜਾਵੇ, ਸੰਕਟ ਚੋਂ ਬਾਹਰ ਆ ਜਾਵੇ। ਆਪਾਂ ਇਹ ਗੱਲਬਾਤ ਕੀਤੀ ਹੈ umender dutt ਹੋਰਾਂ ਨਾਲ। ਤੁਹਾਨੂੰ ਇਹ ਗੱਲਬਾਤ ਕਿਵੇਂ ਲੱਗੀ? environment ਦੇ ਮੁੱਦੇ ਬਾਰੇ ਤੁਸੀਂ ਕੀ ਸੋਚਦੇ ਹੋ? ਜ਼ਰੂਰ ਆਪਣੀ ਰਾਏ ਸੁਝਾਅ ਕਮੈਂਟ ਬਾਕਸ ਵਿੱਚ ਲਿਖਿਓ ਜੀ। ਦੇਖਦੇ ਰਹੋ ਦੁਨੀਆ।